ਧੂੜਾਂ ਪੁੱਟਦਾ ਆਉਂਦਾ ਕੌਡੀ ਕੱਪ ਨੀ ਯਾਰਾਂ ਦਾ।
ਪੰਜਾਬ ਦੇ ਵਿੱਚ ਆਉਂਦੀ ਹੈ ਰੇਂਜ ਰੋਵਰ। ਮੇਰੇ ਵੀਰੋ, ਵੱਡਾ ਜਿਵੇਂ ਕਹਿੰਦੇ ਹੁੰਦੇ ਵੀ ਵੱਡਾ ਪ੍ਰਾਈਜ਼ ਹੈ। ਕੱਲ ਪੈਸੇ ਦੀ ਨਹੀਂ, ਗੱਲ ਮਾਨ ਸਨਮਾਨ ਦੀ ਹੈ।
ਤੇ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦਾ ਮਿਆਰ ਦਿਨੋ ਦਿਨ ਉੱਚਾ ਹੁੰਦਾ ਜਾ ਰਿਹਾ ਹੈ। ਅਜਿਹੇ ਵਿੱਚ ਹੁਣ ਕਬੱਡੀ ਖਿਡਾਰੀਆਂ ਨੂੰ ਵੱਡੇ ਤੋਂ ਵੱਡੇ ਇਨਾਮਾਂ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ। ਪੰਜਾਬ ਦੇ ਸਿਰਕੱਢ ਖਿਡਾਰੀ ਅੰਬਾ ਸੁਰ ਸਿੰਘ ਵਾਲਾ ਨੂੰ ਹੁਣ ਕਬੱਡੀ ਦੇ ਮੈਦਾਨ ਵਿੱਚ 1 ਕਰੋੜ ਰੁਪਏ ਦੀ ਰੇਂਜ ਰੋਵਰ ਗੱਡੀ ਨਾਲ ਸਨਮਾਨਿਤ ਕੀਤਾ ਗਿਆ ਹੈ। ਜੀ ਹਾਂ, ਅੰਬਾ ਸੁਰ ਸਿੰਘ ਵਾਲਾ ਨੂੰ ਬੈਸਟ ਪਲੇਅਰ ਵਜੋਂ ਇਹ ਸਨਮਾਨ ਦਿੱਤਾ ਗਿਆ ਹੈ ਅਤੇ ਉਸ ਨੂੰ ਰੇਂਜ ਰੋਵਰ ਦੀ ਚਾਬੀ ਦਿੱਤੀ ਗਈ, ਜਿਸ ਤੋਂ ਬਾਅਦ ਅੰਬਾ ਸੁਰ ਸਿੰਘ ਵਾਲਾ ਨੇ ਰੇਂਜ ਰੋਵਰ ਤੇ ਬੈਠ ਕੇ ਮੈਦਾਨ ਦਾ ਗੇੜਾ ਵੀ ਲਾਇਆ।
70 ਤੋਂ 80 ਕੁ ਲੱਖ ਦੀ ਇਹ ਗੱਡੀ ਹੈ ਜਿਹੜੀ ਪੰਜਾਬ ਦੇ ਵਿੱਚ ਆਉਂਦੀ ਹੈ ਰੇਂਜ ਰੋਵਰ। ਮੇਰੇ ਵੀਰੋ, ਵੱਡਾ ਜਿਵੇਂ ਕਹਿੰਦੇ ਹੁੰਦੇ ਵੀ ਵੱਡਾ ਪ੍ਰਾਈਜ਼ ਹੈ। ਕੱਲ ਪੈਸੇ ਦੀ ਨਹੀਂ, ਗੱਲ ਮਾਨ ਸਨਮਾਨ ਦੀ ਹੈ, ਗੱਲ ਮਾਨ ਸਨਮਾਨ ਦੀ ਹੈ। ਆਓ ਸਾਹਮਣੇ ਜੋੜਿਆ ਤੇਰਾ ਨਰਾਲੇ ਚ ਮਾਨ ਸਨਮਾਨ ਹੋਇਆ ਹੈ। ਅੱਜ ਕਹਿੰਦੇ ਨੌਜਵਾਨ ਨੂੰ ਰੇਂਜ ਰੋਵਰ ਮਿਲ ਗਈ ਹੈ, ਸਤਿਕਾਰ ਬਖਸ਼ਿਆ ਗਿਆ ਹੈ। ਬਹੁਤ ਬਹੁਤ ਮੁਬਾਰਕਬਾਦ ਹੈ ਸ਼ੇਰ, ਮੁਬਾਰਕਬਾਦ ਹੈ ਤੁਹਾਨੂੰ ਸਾਰਿਆਂ ਨੂੰ।
ਦਰਅਸਲ ਕਪੂਰਥਲਾ ਦੇ ਭੁਲੱਥ 'ਚ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ ਸੀ, ਜਿੱਥੇ ਕਿ ਰੇਂਜ ਰੋਵਰ ਗੱਡੀ ਸਣੇ ਦੋ ਮੋਟਰਸਾਈਕਲ ਇਨਾਮ ਵਜੋਂ ਰੱਖੇ ਗਏ ਸੀ। ਇਸ ਦੌਰਾਨ best player of the tournament Amba Sur Singh ਵਾਲਾ ਨੂੰ ਇਨਾਮ ਵਜੋਂ 1 ਕਰੋੜ ਰੁਪਏ ਦੀ ਰੇਂਜ ਰੋਵਰ ਗੱਡੀ ਦਿੱਤੀ ਗਈ ਹੈ, ਜਿਸ ਦੀਆਂ ਚਰਚਾਵਾਂ ਪੂਰੀ ਦੁਨੀਆ ਵਿੱਚ ਹੋ ਰਹੀਆਂ ਨੇ। ਤੇ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਭੁਲੱਥ 'ਚ ਇਹ ਟੂਰਨਾਮੈਂਟ ਕਰਵਾਇਆ ਗਿਆ ਸੀ, ਜਿੱਥੇ ਕਿ ਵੱਡੇ ਵੱਡੇ ਇਨਾਮਾਂ ਨਾਲ ਖਿਡਾਰੀਆਂ ਦਾ ਸਨਮਾਨ ਕੀਤਾ ਗਿਆ। ਇਸ ਦੌਰਾਨ ਅੰਬਾ ਸੁਰ ਸਿੰਘ ਵਾਲਾ ਨੂੰ 1 ਕਰੋੜ ਰੁਪਏ ਦੀ ਰੇਂਜ ਰੋਵਰ ਦਿੱਤੀ ਗਈ।
70 ਤੋਂ 80 ਕੁ ਲੱਖ ਦੀ ਇਹ ਗੱਡੀ ਹੈ ਜਿਹੜੀ ਪੰਜਾਬ ਦੇ ਵਿੱਚ ਆਉਂਦੀ ਹੈ ਰੇਂਜ ਰੋਵਰ। ਮੇਰੇ ਵੀਰੋ, ਵੱਡਾ ਜਿਵੇਂ ਕਹਿੰਦੇ ਹੁੰਦੇ ਵੀ ਵੱਡਾ ਪ੍ਰਾਈਜ਼ ਹੈ। ਕੱਲ ਪੈਸੇ ਦੀ ਨਹੀਂ, ਗੱਲ ਮਾਨ ਸਨਮਾਨ ਦੀ ਹੈ, ਗੱਲ ਮਾਨ ਸਨਮਾਨ ਦੀ ਹੈ। ਆਓ ਸਾਹਮਣੇ ਜੋੜਿਆ ਤੇਰਾ ਨਰਾਲੇ ਚ ਮਾਨ ਸਨਮਾਨ ਹੋਇਆ ਹੈ। ਅੱਜ ਕਹਿੰਦੇ ਨੌਜਵਾਨ ਨੂੰ ਰੇਂਜ ਰੋਵਰ ਮਿਲ ਗਈ ਹੈ, ਸਤਿਕਾਰ ਬਖਸ਼ਿਆ ਗਿਆ ਹੈ। ਬਹੁਤ ਬਹੁਤ ਮੁਬਾਰਕਬਾਦ ਹੈ ਸ਼ੇਰ, ਮੁਬਾਰਕਬਾਦ ਹੈ ਤੁਹਾਨੂੰ ਸਾਰਿਆਂ ਨੂੰ।
ਤਾਂ ਵਾਕਈ ਹੀ ਇਹ ਪਲ ਪੰਜਾਬ ਅਤੇ ਪੰਜਾਬ ਦੀ ਮਾਂ ਖੇਡ ਕਬੱਡੀ ਲਈ ਬੇਹੱਦ ਸੁਖਦ ਜਾਪਦੇ ਨੇ, ਜਿਸ ਨੂੰ ਦੇਖ ਕੇ ਲੱਗਦਾ ਹੈ ਕਿ ਪੰਜਾਬ ਦੀ ਮਾਂ ਖੇਡ ਕਬੱਡੀ ਹਾਲੇ ਵੀ ਪਿੰਡਾਂ ਸ਼ਹਿਰਾਂ 'ਚ ਪੂਰੀ ਤਰ੍ਹਾਂ ਜਿਉਂਦੀ ਹੈ ਅਤੇ ਇਸ ਦਾ ਆਉਣ ਵਾਲਾ ਭਵਿੱਖ ਹੋਰ ਵੀ ਉਜਵਲ ਹੋਵੇਗਾ। Bureau report, Central Punjab TV.